ਬਾਈ, ਮਿਸਤਰੀ ਤਾਂ ਹਰ ਪਿੰਡ 'ਚ ਹੀ ਬੈਠੇ ਆ, ਪਰ ਅੱਜ ਤੁਹਾਨੂੰ ਇੱਕ ਜੁਗਾੜੀ ਮਿਸਤਰੀ ਵਿਖਾਉਣੇ ਆ। ਇਹਨੇ ਤਿੰਨ ਚੀਜ਼ਾਂ ਅਜਿਹੀਆਂ ਬਣਾਈਆਂ ਨੇ ਕਿ ਤੁਸੀਂ ਵੀ ਹੈਰਾਨ ਰਹਿ ਜਾਓਗੇ। ਵੀਡੀਓ ਪੂਰੀ ਵੇਖ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਮੁੰਡਾ ਮਿਹਨਤੀ ਆ ਬਾਈ। ਚਾਹੁੰਦਾ ਤਾਂ ਇਹ ਵੀ ਅਮਰੀਕਾ ਕੈਨੇਡਾ ਜਾ ਕੇ ਦਿਹਾੜੀਆਂ ਕਰ ਸਕਦਾ ਸੀ, ਪਰ ਬਾਈ ਇੱਥੇ ਕਿੱਤਾ ਕਰਨ ਲੱਗਿਆ ਹੈਗਾ ਸਾਧੂ ਵਰਕਸ। ਤੇ ਸਾਧੂ ਬਾਈ ਜੀ ਦੇ ਦਾਦਾ ਜੀ ਦਾ ਨਾਮ ਹੈਗਾ, ਜਿਹਦੇ ਨਾਮ ਤੇ ਇਹਨਾਂ ਨੇ ਵਰਕਸ਼ਾਪ ਰੱਖੀ ਆ। ਸਭ ਤੋਂ ਪਹਿਲਾਂ ਤਾਂ ਹੜੰਬਾ ਤਿਆਰ ਕੀਤਾ ਮੱਕੀ ਦਾ ਅਚਾਰ ਪਾਉਣ ਵਾਲਾ। ਤੇ ਕੀ ਖਾਸੀਅਤ ਆ ਬਾਈ ਹੋਰਾਂ ਹੜੰਬਿਆਂ ਨਾਲੋਂ ਇਹਦੇ 'ਚ?
ਵੀਰੇ, ਇੱਕ ਤਾਂ ਗੇਅਰ, ਟਰੱਕ ਦਾ ਗੇਅਰ ਲੱਗਿਆ, ਠੀਕ ਆ।
ਟਰੱਕ ਦਾ ਗੇਅਰ ਲਾਇਆ ਹੋਇਆ ਬਾਈ। ਨਹੀਂ ਛੋਟੀਆਂ ਜਿਹੀਆਂ ਗਰਾਰੀਆਂ ਜੇ ਪਾਉਂਦੇ ਨੇ, ਜਦੋਂ ਰੁੱਗ ਸਮਾਰ ਕੇ ਲਾਦੇ, ਜਦੋਂ ਬਣਿਆ ਹੁੰਦਾ ਬੰਦਾ, ਭੁੱਕੀ ਭੱਕੀ ਦਾ ਰੱਜਿਆ ਹੁੰਦਾ ਨਾ, ਤਾਂ ਜਰਕ ਨੇ ਗਰਾਰੀਆਂ ਭੁਰ ਜਾਂਦੇ ਨੇ। ਇਹ ਭੁਰਦੀਆਂ ਨਹੀਂ ਫਿਰ?
ਨਾ ਵੀਰੇ।
ਜੇ ਭੁਰ ਗਈਆਂ?
ਭੁਰਦੀ ਨਹੀਂ ਹੈਗੀ, ਮਤਲਬ ਹੀ ਨਹੀਂ ਹੈਗਾ ਕੋਈ।
ਬਸ ਇਹ ਤਾਂ ਫਿਰ ਫਾਹੀ ਵੜਤਾ ਹੀ, ਭੁਰਦੀਆਂ ਨਹੀਂ। ਤੇ ਹੋਰ ਹੜੰਬਿਆਂ ਨਾਲੋਂ ਕੀ ਫਰਕ ਹੈਗਾ?
ਇੱਕ ਵੀ ਇਹ ਬੀਜ ਪਾਇਆ ਆਪਾਂ ਨੇ।
ਆਹ ਬੀਲ, ਅੱਛਾ।
ਇਹ ਨਾਲ ਟਰੈਕਟਰ ਤੇ ਲੋਡ ਨਹੀਂ ਪੈਂਦਾ ਹੈਗਾ।
ਅੱਛਾ, ਟਰੈਕਟਰ ਜਮਾ ਨਾਰਮਲ ਤੁਰਿਆ ਜਾਊਗਾ।
ਚੱਲੀ ਜਾਂਦਾ ਜੀ।
ਬਾਕੀ ਆਹ ਲੋਹਾ ਲੂਹਾ ਵੀ ਮੋਟਾ ਲਾਇਆ, ਤੁਹਾਨੂੰ ਇੰਨਾ ਖਰਚਾ ਕਰਨ ਦੀ ਕੀ ਲੋੜ ਸੀ?
ਵੀਰੇ, ਆਪਣੇ ਇਕੱਲਾ ਪੈਸਾ ਨਹੀਂ ਦੇਖਣਾ ਵੀ, ਨਾਮ ਹੀ ਦੇਖਣਾ ਆਪਾਂ।
ਤੇ ਆਹ ਸਾਧੂ ਐਗਰੀ ਵਰਕਸ ਨੂੰ ਬ੍ਰਾਂਡ ਬਣਾਉਣਾ ਹੈ।
ਹਾਂਜੀ, ਹਾਂਜੀ।
ਖੀਵਾ ਖੁਰਦ, ਖੀਵਾ ਖੁਰਦ ਕਰਾ ਦੇਣੀ ਆ ਪੂਰੇ ਪੰਜਾਬ 'ਚ। ਇਹ ਹੜੰਬਾ ਆ ਗਿਆ ਬਾਈ, ਨਵੇਂ ਟਾਇਰ ਨੇ, ਆਹ ਵੇਖ ਲਓ ਤੁਹਾਡੇ ਸਾਹਮਣੇ। ਬਾਕੀ ਗਾਰੰਟੀ ਕਿੰਨੇ ਟਾਈਮ ਦੀ ਹੈ ਬਾਈ?
ਵੀਰੇ, ਸੀਜ਼ਨ ਦੀ ਗਾਰੰਟੀ ਆ ਗਈ।
ਸੀਜ਼ਨ ਦੀ ਗਾਰੰਟੀ। ਤੇ ਆਹ ਵੇਖ ਲਓ ਪੂਰਾ ਵਧੀਆ ਬਾਈ। ਕਿੰਨੇ ਕੁ ਕਿੱਲਿਆਂ ਦਾ ਇੱਕ ਦਿਨ ਚ ਟੋਕਾ ਕਰ ਦੂ ਇਹ?
ਕਰ ਦੂ ਵੀਰੇ 5-6 ਕਿੱਲਿਆਂ ਦਾ।
5-6 ਕਿੱਲਿਆਂ ਦਾ ਟੋਕਾ। ਤੇ ਸਭ ਤੋਂ ਵੱਖਰੀ ਗੱਲ ਇੱਕ ਬਾਈ, ਜਿਹੜੇ ਹੁਣ ਰੁੱਗ ਲਾਉਣ ਵਾਲੇ ਬੰਦੇ ਹੁੰਦੇ ਨੇ, ਉਹਨਾਂ ਨੂੰ ਤੁਰਨਾ ਪੈਂਦਾ ਸੀ ਪਹਿਲਾਂ ਨਾਲ, ਤੇ ਬਾਈ ਹੋਰਾਂ ਨੇ ਆਹ ਖੜਨ ਵਾਸਤੇ ਬਣਾਤਾ ਵੀ ਦੋ ਬੰਦੇ ਖੜ ਕੇ ਰੁੱਗ ਲਾ ਸਕਦੇ ਆ ਇੱਥੇ ਨਾ।
ਚੈਨ ਲਾਈ ਆਪਾਂ ਨੇ।
ਇਹਦੇ ਆ ਗੇਅਰ ਵੀ ਆ ਬਾਈ, ਕਈ ਵਾਰ ਬਾਹ ਬੂਹਾਂ ਜੇ।
ਰਿਵਰਸ ਹੋ ਜਾਂਦਾ ਜੀ।
ਅੱਛਾ, ਨਾਲ ਦੀ ਨਾਲ ਬੈਕ ਹੋ ਜਾਂਦਾ ਹੈਗਾ। ਆਹ ਗੇਅਰ ਲੱਗਿਆ ਬਾਈ ਤੁਹਾਡੇ ਸਾਹਮਣੇ ਆ, ਵੇਖੋ। ਜੇ ਕਿਸੇ ਨੇ ਇਹ ਲੈਣਾ ਹੋਵੇ, ਕਿੰਨੇ ਦਿਨਾਂ 'ਚ ਤਿਆਰ ਕਰਕੇ ਦੇ ਦੋਗੇ?
ਹਫਤਾ ਮੰਨੋ।
ਹਫਤੇ ਦੇ ਵਿੱਚ ਵਿੱਚ ਤਿਆਰ ਕਰ ਦੋਗੇ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਹਾਨੂੰ ਦੂਜੇ ਜੁਗਾੜ ਵੀ ਦਿਖਾਉਣੇ ਹੈਗੇ। ਚੈਨ ਕਿਹੜੀ?
ਆਹ ਚੈਨ ਲਾਈ ਆਪਾਂ ਨੇ ਵੀ, ਨਹੀਂ ਵਿੱਚ ਪਟਾ ਲਾ ਦਿੰਦੇ ਨੇ।
ਅੱਛਾ।
ਉਹ ਪਟੇ ਦੇ ਰੁੱਗ ਤਿਲਸੀ ਜਾਂਦਾ ਜੀ।
ਹਾਂ, ਆਹ ਪੱਕੇ ਕੰਮ ਕਰਦਾ। ਇੱਕ ਗੱਲ ਹੋਰ ਆ, ਵੀਡੀਓ ਵੇਖ ਕੇ ਕਈ ਵਾਰ ਹਨਾ ਅੰਮ੍ਰਿਤਸਰ, ਕੋਈ ਫਰੀਦਕੋਟ ਕਣੀ ਦਾ ਜਾਂ ਕੋਈ ਹੋਰ ਜ਼ਿਲ੍ਹੇ ਦਾ ਹੜੰਬਾ ਲੈ ਜੂ ਤੁਹਾਡੇ ਤੋਂ, ਜੇ ਉੱਥੇ ਜਾ ਕੇ ਹੜੰਬਾ ਖਰਾਬ ਹੋ ਗਿਆ ਫੇਰ?
ਵੀਰੇ, ਪਹਿਲੀ ਗੱਲ ਤਾਂ ਖਰਾਬ ਨਹੀਂ ਹੁੰਦਾ ਹੈਗਾ ਜੇ ਹੋ ਹਾਂਜੀ, ਜੇ ਹੋ ਵੀ ਗਿਆ ਤਾਂ ਸਮਾਰ ਕੇ ਆਵਾਂਗੇ।
ਇੰਨਾ ਭਰੋਸਾ? ਅੱਛਾ, ਉੱਥੇ ਜਾ ਕੇ ਸਮਾਰ ਕੇ ਆਉਂਗੇ। ਫਿਰ ਇਹ ਤਾਂ ਨਹੀਂ ਕਹਿੰਦੇ ਸਾਨੂੰ ਖਰਚਾ ਦੇ ਦਿਓ?
ਨਾ ਨਾ ਜੀ।
ਆਪਦੇ ਖਰਚੇ ਤੇ ਸਮਾਰ ਕੇ ਆਉਂਗੇ। ਜਿਹੜਾ ਜੁਗਾੜ ਹੁਣ ਬਾਈ ਤੁਹਾਨੂੰ ਦਿਖਾਉਣੇ ਆ, ਇਹ ਜੁਗਾੜ ਤਾਂ ਪੰਜਾਬ ਦੇ ਹਰ ਪਿੰਡ 'ਚ ਹੋਣਾ ਚਾਹੀਦਾ। ਆ ਜਾਓ ਇੱਧਰ ਤੇ ਸ਼ੇਅਰ ਕਰਨਾ ਨਾ ਭੁੱਲਣਾ ਬਾਈ, ਕਿਉਂਕਿ ਮੁੰਡਾ ਮਿਹਨਤ ਕਰ ਰਿਹਾ ਹੈਗਾ। ਬਾਕੀ ਆ ਜਾਓ, ਤੁਹਾਨੂੰ ਉਹ ਜੁਗਾੜ ਦਿਖਾਉਣਾ। ਕਿੰਨੇ ਬੰਦੇ ਕੰਮ ਕਰਦੇ ਹੋ ਬਾਈ?
ਅਸੀਂ ਵੀਰੇ ਘਰ ਘਰ ਦੀਆਂ ਪੰਜ ਛੇ ਜਣੇ ਹੈਗੇ।
ਅੱਛਾ, ਸਾਰੇ ਪਰਿਵਾਰ ਨੇ ਯਾਨੀ ਕਿ ਇੱਥੇ ਹੀ ਕੰਮ ਕਰਦੇ ਹੋਗੇ। ਯਾਰ ਵਧੀਆ ਉਪਰਾਲਾ, ਵਧੀਆ ਏਕਾ ਨਾਲ ਕੰਮ ਕਰਦੇ ਹੋ ਨਾ। ਤੇ ਹੁਣ ਦਿਖਾਉਣਾ ਤੁਹਾਨੂੰ ਆਹ ਜੁਗਾੜ ਜਿਹਦੀ ਉਡੀਕ ਸੀ ਬਾਈ। ਕ੍ਰਾਸ ਕਰੂਸ ਵਾਲਾ ਕੰਮ ਸਾਰੇ ਹੀ ਚੱਕਤਾ, ਫਾਇਰ ਬ੍ਰਿਗੇਡ ਬਣਾਈ ਹੈਗੀ। ਆਪਾਂ ਵੇਖਦੇ ਹਾਂ ਜਦੋਂ ਨੂੰ ਹਨਾ ਸ਼ਹਿਰਾਂ ਤੋਂ ਲਾਗਿਓਂ ਫਾਇਰ ਬ੍ਰਿਗੇਡਾਂ ਆਉਂਦੀਆਂ ਨੇ, ਉਦੋਂ ਨੂੰ ਅੱਗ ਸਾਰਾ ਕੁਝ ਸਵਾਹ ਬਣਾ ਕੇ ਲੰਘ ਜਾਂਦੀ ਹੈਗੀ। ਜਿਹੜੀ ਆਹ ਫਾਇਰ ਬ੍ਰਿਗੇਡ ਬਣਾਈ ਆ, ਹੋਰਾਂ ਨਾਲੋਂ ਵੱਖਰੀ ਆ, ਤੇ ਨਾਲੇ ਇਹ ਸਪਰੇਅ ਪੰਪ ਦਾ ਕੰਮ ਵੀ ਦੇਊਗੀ। ਇਹਦੇ ਇੰਜਨ ਲੱਗਿਆ ਹੋਇਆ ਬਈ, ਟਰੈਕਟਰ ਦੀ ਜ਼ਰੂਰਤ ਹੀ ਨਹੀਂ ਹੈਗੀ ਹਨਾ, ਇੱਦਾਂ ਹੀ ਸਟਾਰਟ ਹੋ ਜਾਊਗਾ।
ਹਾਂਜੀ, ਹਾਂਜੀ।
ਇੰਜਨ ਛੋਟਾ ਵੱਡਾ ਤੁਸੀਂ ਆਪਣੀ ਮਰਜ਼ੀ ਨਾਲ ਰਖਾ ਸਕਦੇ ਹੋ। ਆ ਇਹਦੇ ਵਧੀਆ ਪੰਪ ਲੱਗਿਆ, ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ। ਤੇ ਸਭ ਤੋਂ ਵੱਡੀ ਗੱਲ, ਜਿਹੜੀਆਂ ਆਪਾਂ ਟੈਂਕੀਆਂ ਹੁੰਦੀਆਂ ਨੇ ਲੋਹੇ ਦੀਆਂ ਹੁੰਦੀਆਂ ਸੀ ਨਾ, 2-3 ਸਾਲ ਚ ਗਲ ਜਾਂਦੀਆਂ ਸੀ।
ਹਾਂਜੀ। ਇਹ ਓਰੀਐਂਟ ਕੰਪਨੀ ਦੀ ਹੈ ਜੀ।
ਓਰੀਐਂਟ ਕੰਪਨੀ ਦੀ ਟੈਂਕੀ। ਆਹ ਪਾਈਪ ਕਿੰਨੀ ਲੰਮੀ ਹੈਗੀ?
ਇਹ ਹੋ ਜੀ ਮਤਲਬ 100 ਫੁੱਟ ਜੀ।
100 ਫੁੱਟ, ਉਹ ਵੱਧ ਘੱਟ ਆਪਣੀ ਚੁਆਇਸ ਮੁਤਾਬਕ ਲਵਾ ਸਕਦਾ। ਨਵੇਂ ਟਾਇਰ ਪਾਏ ਆ ਵਧੀਆ ਹਨਾ।
ਆਹ ਸਾਰਾ ਕੁਝ ਪੂਰਾ ਵਧੀਆ ਬਣਾਇਆ। ਹੁਣ ਚਲਾ ਕੇ ਦਿਖਾਈਏ ਆਪਾਂ ਇਹਨੂੰ?
ਹਾਂਜੀ।
ਲੈ ਚਲਾ ਇਹਨੂੰ, ਚੈੱਕ ਕਰਕੇ ਦਿਖਾ ਬਈ। ਲੀਵਰ ਵੀ ਲੱਗਿਆ ਹੈ। ਅੱਛਾ, ਲੀਵਰ ਨਾਲ ਵੀ ਆਟੋਮੈਟਿਕ ਇੰਜਨ ਦੇ ਨਾਲ ਹੀ ਇਕੱਠੀ ਹੋ ਜੂਗੀ?
ਹਾਂਜੀ, ਆਪਦੇ ਆਪ।
ਆਹ ਵੇਖ ਲਓ ਬਈ, ਐ ਉਹ ਹੱਥਾਂ ਵਾਲਾ ਕੰਮ ਵੀ ਮੁਕਾਤਾ ਬਾਈ ਉਹਨਾਂ ਨੇ, ਸਾਰੇ ਫਾਹੀ ਵੱਢਤੇ। ਇਹ ਹੁੰਦੇ ਨੇ ਜੁਗਾੜੀ ਮਿਸਤਰੀ। ਆ ਉੱਪਰ ਚੜ੍ਹਨ ਨੂੰ ਪੌੜੀ ਬਾਈ, ਨਹੀਂ ਐਵੇਂ ਹੀ ਨਾ ਲਮਕੀ ਜਾਂਦੀ ਤੀ। ਆਹ ਵੇਖ ਲਓ ਤੁਹਾਡੇ ਸਾਹਮਣੇ, ਚੈੱਕ ਕਰਨਾ, ਕੋਈ ਪਾਣੀ ਪੂਣੀ ਦੇਖਣਾਗਾ, ਸਪਰੇਅ ਕਰਨ ਨੂੰ ਵੀ ਬਹੁਤ ਵਧੀਆ। ਜਿਵੇਂ ਹਨਾ ਬਾਈ ਕਿਸੇ ਨੇ ਪਿੰਡ 'ਚ ਪੰਜ ਚਾਰ ਘਰਾਂ ਵਾਲੇ ਰਲ ਕੇ ਬਣਾ ਲਓ, ਨਾਲੇ ਕੋਈ ਅੱਗ ਵਗੈਰਾ ਲੱਗਦੀ ਆ ਤਾਂ ਉਦੋਂ ਕੰਟਰੋਲ ਹੋ। ਹੁਣ ਚਲਾਓ ਬਾਈ, ਲੈ ਕਰਾਈਏ ਚੈੱਕ। ਉਧਰੋਂ ਫੜ ਕੇ ਵੀ ਰੱਖ ਲਓ ਬਾਈ, ਭਿਉਂਦੇ ਕਿਤੇ। ਉਧਰ ਦਿਖਾ ਬਾਈ, ਟਰੈਕਟਰ ਦੀ ਲੋੜ ਵੀ ਨਹੀਂ, ਨਹੀਂ ਐਵੇਂ ਕ੍ਰੋਸ ਜੇ ਭਾਲਦੇ ਫਿਰਦੇ ਆ ਹਨਾ। ਹਰ ਪਿੰਡ ਦੀ ਸੁਸਾਇਟੀ 'ਚ, ਹਰ ਪਿੰਡ ਦੀ ਪੰਚਾਇਤ ਕੋਲੇ ਜਾਂ ਜਿਵੇਂ ਬਾਈ 20-30 ਕਿੱਲੇ ਵਾਲੇ ਕਿਸਾਨ ਨੇ, ਹਰੇਕ ਦੇ ਘਰੇ ਇਹ ਚੀਜ਼ ਹੋਣੀ ਚਾਹੀਦੀ ਆ। ਬਹੁਤ ਵੱਡੇ ਫਾਇਦੇ ਆ ਇਹਦੇ। ਨਹੀਂ ਐਵੇਂ ਢੋਲੀਆਂ ਨਾਲ ਪਿੰਡੇ ਸਲਿਆਣ ਨੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਲਓ ਵੀ ਮਿੱਤਰੋ, ਕਰੋ ਸਟਾਰਟ ਇਹਨੂੰ। ਆ ਲੈ ਹੋ ਗਈ ਵੀ। ਹੁਣ ਦਿਖਾ ਬਾਈ, ਸਾਡੇ ਤੇ ਨਾ ਪਾ ਦੀਂ। ਆਹਾ ਬਾਈ ਕਹਿੰਦੇ ਸਪਰੇਅ ਪੰਪ ਹੈ, ਇਹਨੂੰ ਨਿਊਜ਼ਲ ਜੀ ਨੂੰ। ਲੈ ਅੱਗ ਦੀ ਕੀ ਔਕਾਤ ਆ ਬਾਈ, ਹਨਾ, ਮੂਹਰੇ ਖੜ ਕੇ ਦਿਖਾ ਦੇ, ਜਿੰਨਾ ਮਰਜ਼ੀ ਇਹਨੂੰ ਤੇਜ਼ ਕਰ ਲਓ, ਹੌਲੀ ਕਰ ਲਓ, ਮਾੜਾ ਤੇਜ਼ ਕਰੀਂ। ਘਰੇ ਬਾਈ ਕੋਈ ਗੱਡੀ ਧੋਣੀ ਆ, ਟਰੈਕਟਰ ਧੋਣਾ, ਸਕੂਟਰ ਮੋਟਰਸਾਈਕਲ ਧੋਣਾ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈਗੀ। ਸੋ ਇਹ ਜੁਗਾੜ ਕਿਸੇ ਨੇ ਵੀ ਤਿਆਰ ਕਰਵਾਉਣਾ ਗਾ, ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ। ਆ ਬਾਕੀ ਇਹਦਾ ਜੁਗਾੜ ਸਾਰਾ ਆਟੋਮੈਟਿਕ ਹੈਗਾ। ਦੱਬੀਂ ਕਲੱਚ ਬਾਈ।
ਖੋਲ ਦੇ ਪੈਪ ਥੋੜਾ ਜਿਹਾ। ਇਕੱਠਾ ਕਰੀਂ ਇਕੱਠਾ।
ਖੋਲ ਲਾ, ਹੋਰ ਖੋਲ ਲਾ। ਇਹ ਬਾਈ ਇਕੱਠਾ ਵੀ ਵੇਖੋ ਆਪਣੇ ਆਪ। ਬਸ ਬੰਦ ਕਰ ਦੇ, ਕਰ ਦੇ ਬੰਦ ਬਾਈ। ਬਾਈ ਜੁਗਾੜ ਤਾਂ ਬਹੁਤ ਘੈਂਟ ਆ, ਕਿਤੇ ਬਾਹਲਾ ਮਹਿੰਗਾ ਤਾਂ ਨਹੀਂ ਇਹ?
ਨਾ ਨਾ ਵੀਰੇ, ਉਹ ਗੱਲ ਨਹੀਂ ਹੈਗੀ।
ਅੱਛਾ, ਬ੍ਰਾਂਡ ਹੀ ਬਣਾਉਣਾ ਹੈਗਾ।
ਬ੍ਰਾਂਡ ਹੀ ਬਣਾਉਣਾ ਜੀ।
ਜੇ ਕਿਸੇ ਨੇ ਕੋਈ ਸਮਾਨ ਲਿਆ ਕੇ ਦੇ ਦੇ ਤੁਹਾਨੂੰ ਵੀ, ਮੰਨ ਲਓ ਹਨਾ ਕੋਈ ਇੰਜਨ ਵੱਡਾ ਲਵਾਉਣਾ, ਕਿਸੇ ਨੇ ਛੋਟਾ ਲਵਾਉਣਾ ਹੈਗਾ, ਤਾਂ ਮਜ਼ਦੂਰੀ ਲੈ ਕੇ ਤਿਆਰ ਕਰ ਦੋਗੇ?
ਹਾਂਜੀ ਹਾਂਜੀ, ਲੇਬਰ ਤੇ ਕਰ ਦਾਂਗੇ।
ਹਾਂ, ਬਾਕੀ ਆਪਦੇ ਕੋਲੋਂ ਸਮਾਨ ਲਿਆ ਕੇ ਵੀ ਤਿਆਰ ਕਰ ਦੋਗੇ। ਤੇ ਇੱਕ ਜੁਗਾੜ ਤੁਹਾਨੂੰ ਹੋਰ ਵਿਖਾਉਣੇ ਬਾਈ ਇਹਨਾਂ ਜਿਹੜਾ ਬਾਈ ਹੋਰਾਂ ਕੋਲੇ ਹੈਗਾ। ਤੇ ਜੇ ਕਿਸੇ ਨੇ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਇਹ ਤੇ ਫੋਨ ਕਰ ਲਿਓ। ਆ ਜਾ ਬਾਈ, ਉਹ ਵੀ ਜੁਗਾੜ ਵੀ ਦਿਖਾਈਏ।
ਚਲੋ ਜੀ।
ਤੇ ਆ ਆ ਗਿਆ ਬਾਈ ਇੱਕ ਜੁਗਾੜ ਹਨਾ, ਐਵੇਂ ਹੀ ਪਹਿਲਾਂ ਬਲਦ ਰੱਖਦੇ ਹੁੰਦੇ, ਦੋ ਦੋ ਮੈਸਾਂ ਦੇ ਨਾਲ ਬਲਦ ਖਾ ਜਾਂਦੇ ਜਾਂ ਖੇਤੋਂ ਭੱਜ ਆਉਂਦੇ, ਟੱਕਰਾਂ ਮਾਰਦੇ, ਉਹਦਾ ਫਾਹੀ ਵੱਢਤਾ। ਬਾਈ ਹੋਰਾਂ ਨੇ ਇੱਕ ਜੁਗਾੜੂ ਰੇਹੜੀ ਤਿਆਰ ਕੀਤੀ ਆ ਮੋਟਰਸਾਈਕਲ ਦੇ ਮਗਰ ਪੈਣ ਵਾਲੀ। ਰੇਹੜੀਆਂ ਤਾਂ ਹੋਰ ਵੀ ਬਹੁਤ ਤਿਆਰ ਹੁੰਦੀਆਂ ਨੇ, ਪਰ ਉਹਦੇ ਟਾਇਰ ਦੋ ਹੁੰਦੇ ਆ, ਜਦੋਂ ਵਜਨ ਪਾ ਲਾ ਮੋਟਰਸਾਈਕਲ ਤਾਂ ਹਾਂ ਸੱਟ ਮਾਰਦਾ। ਇਹਦੇ ਤਿੰਨ ਟਾਇਰ ਪਾਤੇ ਹੈ ਬਾਈ?
ਹਾਂਜੀ, ਤਿੰਨ ਟਾਇਰ ਪਾ ਤੇ ਜੀ।
ਤੇ ਵਿੱਚ ਇਹਦੇ ਵਧੀਆ ਪਲਾਈ ਬੋਰਡ ਲਾਇਆ ਹੋਇਆ ਹੈਗਾ ਜਿਹੜਾ
ਜਿਹੜਾ ਬੱਸਾਂ 'ਚ ਬੋਰਡ ਲੱਗਿਆ ਉਹ ਪਾਇਆ ਜੀ ਵਿੱਚ, ਲਾਇਆ।
ਤੇ ਜਿਹੜਾ ਹਿੱਸਾ ਥੱਲੇ, ਹਿੱਸਾ ਦਿਖਾਈਂ ਬਾਈ।
ਹਿੱਸਾ ਮਰੂਤੀ ਦਾ ਜੀ।
ਜਿੰਨਾ ਮਰਜ਼ੀ ਵਜਨ ਧਰ ਲਾ। ਕਿੰਨੀਆਂ ਬੋਰੀਆਂ ਧਰ ਸਕਦੇ ਇਹਦੇ 'ਚ?
ਜਿੰਨਾ ਜਿੰਨਾ ਮਰਜ਼ੀ ਹੋਏ ਜੀ ਵਜਨ ਦਾ, ਪੰਜ ਛੇ ਬੋਰੀਆਂ, ਸੱਤ
ਅੱਛਾ ਅੱਛਾ। ਤੇ ਮੋਟਰਸਾਈਕਲ ਵਾ ਸਟਾਰਟ ਕਰ, ਜਿਵੇਂ ਮਰਜ਼ੀ ਲੈ, ਮੋਟਰਸਾਈਕਲ ਤੇ ਬਾਹਲਾ ਲੋਡ ਤਾਂ ਨਹੀਂ ਪੈਂਦਾ?
ਨਾ ਜੀ, ਮੋਟਰਸਾਈਕਲ ਖਿੱਚਣੀ ਖਿੱਚਣੀ।
ਚਲਾ ਕੇ ਦਿਖਾਉਂਗੇ ਬਾਈ, ਬੁੜਕਦੀ ਬੜਕਦੀ ਨਹੀਂ ਹੈਗੀ ਬਾਹਲੀ?
ਦਿਖਾ ਦਿੰਦੇ ਹੈਗੇ।
ਲੈ ਮਾਰ ਗੇਅਰ ਕਰਾਂ। ਕਿੰਨੇ ਮੰਨ ਲਾ ਵੀ ਜੇ 10-15 ਬੋਰੀਆਂ ਧਰ ਲਾ, ਕੋਈ ਚੱਕਰ ਨਹੀਂ?
ਜਮੀ ਕਿ ਮਰਜ਼ੀ ਲਈ ਜਾਓ ਜੀ।
ਅੱਛਾ ਅੱਛਾ ਬਾਈ, ਆਹ ਵੇਖ ਲਓ ਬਾਈ, ਬੁੜਕਦੀ ਬੜਕਦੀ ਵੀ ਨਹੀਂ, ਪੂਰੀ ਘੈਂਟ ਚੀਜ਼ ਹੈਗੀ। ਸ਼ੇਅਰ ਜ਼ਰੂਰ ਕਰ ਦਿਓ ਬਾਈ ਹਨਾ, ਤਾਂ ਕਿ ਲੋੜਵੰਦ ਕੋਈ ਵੀ ਇੱਥੋਂ ਆ ਕੇ ਲਿਜਾ ਸਕੇ। ਮੋੜ ਲੈ ਬਾਈ, ਆ ਜਾ।